ਸਤਿ ਸ੍ਰੀ ਅਕਾਲ ਬਾਈ ਜੀ, ਮੇਰਾ ਨਾਮ ਹਰਪ੍ਰੀਤ ਸਿੰਘ ਤੇ ਅੱਜ ਫੇਰ ਤੁਹਾਡੇ ਵਾਸਤੇ ਨਵੀਂ ਖਬਰ ਲੈ ਕੇ ਹਾਜ਼ਰ ਹਾਂ। ਨਵੀਂ ਖਬਰ ਇਹ ਆ ਬਾਈ ਜੀ, ਤੇ ਇਸ ਟਾਈਮ USA ਦੇ ਬੜੇ ਨਿਊਜ਼ਾਂ ਤੇ ਖਬਰ ਚੱਲ ਰਹੀ ਆ ਕਿ B-2 ਜੋ ਬੰਬਰ ਲਿਜਾਣ ਵਾਲਾ ਸਭ ਤੋਂ ਤੇਜ਼ ਦੁਨੀਆ ਦਾ ਜਹਾਜ਼ ਆ, ਕਹਿ ਲਓ ਇੱਕ ਮਿਸਾਈਲ ਦੀ ਤਰ੍ਹਾਂ ਚੱਲਦਾ, ਤੇ ਉਹਦੀ ਇੱਕ ਨਾਇਕ ਦੇ ਵਾਂਗੂ, ਇੱਕ ਕਹਿ ਲਓ ਹੀਰੋ ਦੇ ਵਾਂਗੂ ਨਿਊਜ਼ ਦਿਖਾਈ ਜਾ ਰਹੀ ਆ ਕਿ ਇਹ ਇੱਕ ਚੋਟੀ ਦਾ ਜਹਾਜ਼ ਸਾਬਤ ਹੋ ਰਿਹਾ। ਹੁਣ ਇਹਨੂੰ ਕਈ ਭਾਸ਼ਾ ਵਿੱਚ ਅਲੱਗ-ਅਲੱਗ ਕਹਿ ਸਕਦੇ ਹੋ ਕਿ ਇਹ ਸਭ ਤੋਂ ਨੰਬਰ 1 ਜਹਾਜ਼ ਆ ਜੋ ਨਿਸ਼ਾਨੇ ਤੇ ਪਹੁੰਚਣ ਸਪੀਡ ਦੀ, ਤੇਜ਼ ਗਤੀ ਦੇ ਤੇ ਨਾਲੇ ਟਾਰਗੇਟ ਨੂੰ ਤੇ ਉੱਤੋਂ ਦੀ ਲੰਘਣ ਤੇ ਇੰਨੀ ਸਪੀਡ ਆ ਉਹਦੀ ਕਿ ਉਹ ਰਡਾਰ ਦੇ ਵਿੱਚ ਨਹੀਂ ਆਉਂਦਾ। ਮਿਸਾਈਲ ਤਾਂ ਬਹੁਤ ਦੂਰ ਦੀ ਗੱਲ ਆ ਕਿ ਉਹਦੇ ਉੱਤੇ ਹਮਲਾ ਕਰ ਦੂਗੀ। ਤੇ ਤਕਰੀਬਨ ਉਹ ਦੱਸਿਆ ਜਾ ਰਿਹਾ ਬਾਈ ਜੀ, ਤੇ ਨਿਊਜ਼ ਦੇ ਉੱਤੇ ਬਾਰ-ਬਾਰ ਉਹ ਹੀਰੋ ਦੀ ਤਰ੍ਹਾਂ ਦਿਖਾ ਰਿਹਾ ਵੀ ਇੱਕ ਨਾਇਕ ਆ, ਜਮਾ ਹੀਰੋ ਆ। ਤੇ ਉਹਨੇ ਕਹਿੰਦੇ ਨੇ ਤਕਰੀਬਨ 38 ਘੰਟੇ ਉੱਡਦਾ ਰਿਹਾ ਉਹ ਹਵਾ ਦੇ ਵਿੱਚ। ਉਹਦੇ ਵਿੱਚ ਤਕਰੀਬਨ ਕਹਿ ਰਹੇ ਨੇ ਤਿੰਨ ਵਾਰੀ ਤੇਲ ਭਰਿਆ ਗਿਆ। 38 ਘੰਟਿਆਂ ਦੇ ਵਿੱਚ ਹਵਾ ਦੇ ਵਿੱਚ ਹੀ ਤੇਲ ਭਰਿਆ ਗਿਆ, ਕਹਿ ਲਓ ਫਿਊਲ ਭਰਿਆ ਗਿਆ। ਤੇ ਤਕਰੀਬਨ ਉਹ 38 ਘੰਟਿਆਂ ਤੱਕ ਉੱਡਦਾ ਰਿਹਾ ਤੇ ਫਿਰ ਉਹਨੇ ਕੀ ਕਰਿਆ, ਇਰਾਨ ਦੇ ਤਿੰਨ ਟਿਕਾਣਿਆਂ ਤੇ ਹਮਲਾ ਕੀਤਾ ਜਿੱਥੇ ਉਹਦੀ ਨਿਊਕਲੀਅਰ ਸਾਈਟ ਸੀਗੀ, ਜਿੱਥੇ ਉਹ ਕੋਈ ਆਪਦਾ ਕਹਿ ਲਓ ਨਿਊਕਲੀਅਰ ਪ੍ਰੋਜੈਕਟ ਬਣਾ ਰਹੇ ਸੀਗੇ। ਤੇ USA ਦਾ ਕਹਿਣਾ ਕਿ ਉਹ ਨਿਊਕਲੀਅਰ ਬੰਬ ਬਣਾ ਰਿਹਾ ਸੀਗਾ ਜਿਹਨੂੰ ਅਸੀਂ ਤਬਾਹ ਕਰ ਦਿੱਤਾ। ਪਰ ਅਸਲ ਦੇ ਵਿੱਚ ਨਿਊਕਲੀਅਰ ਕੁਝ ਮਹੀਨੇ ਪਹਿਲਾਂ ਹਲੇ ਕਨਫਰਮ ਨਹੀਂ ਹੋਇਆ ਸੀ ਕਿ ਉਹ ਬਣਾ ਰਿਹਾ। ਕੁਝ ਜਿਹੜੇ ਉਹਦੇ ਉੱਤੇ ਤਫਤੀਸ਼ ਹੋਈ ਸੀ ਇਰਾਨ ਦੇ ਉੱਤੇ, ਉਹ ਕਹਿ ਰਹੇ ਨੇ ਕਿ ਖੁਫੀਆ ਏਜੰਸੀਆਂ ਕਿ ਉਹ ਕੁਝ ਐਦਾਂ ਦਾ ਨਹੀਂ ਬਣਾ ਰਿਹਾ ਸੀਗਾ, ਪਰ ਉਹਦੇ ਉੱਤੇ ਹਮਲਾ ਕਰ ਦਿੱਤਾ ਗਿਆ। ਤੇ ਜਿਹੜਾ ਉਹ ਜਹਾਜ਼ ਆ B-2, ਹੁਣ ਉਹ ਕੋਈ ਹੀਰੋ ਦੀ ਤਰ੍ਹਾਂ ਦਿਖਾਇਆ ਜਾ ਰਿਹਾ, ਪਰ ਵੀਰੋ ਦੇਖਿਆ ਜਾਵੇ ਹੁਣ ਇਰਾਨ ਦੇ ਲਈ ਤਾਂ ਉਹ ਇੱਕ ਵਿਲਨ ਆ, ਖਲਨਾਇਕ ਆ, ਜਿਹਨੇ ਤਿੰਨ ਜਗ੍ਹਾ ਦੇ ਉੱਤੇ ਹਮਲਾ ਕੀਤਾ। ਇਰਾਨ ਨੇ ਇਹ ਨਹੀਂ ਕਿ ਇਰਾਨ ਨੇ ਵੀ ਪੁਸ਼ਟੀ ਕਰਤੀ ਕਿ ਭਾਈ ਸਾਡੇ ਤਿੰਨ ਟਿਕਾਣਿਆਂ ਦੇ ਉੱਤੇ ਹਮਲਾ ਹੋਇਆ। ਉਹਦੇ ਉੱਤੇ ਤਕਰੀਬਨ ਕਹਿ ਰਹੇ ਨੇਗੇ ਜੋ ਬੰਬਰ ਲੱਦੇ ਹੋਏ ਸੀ ਉਹ ਹਜ਼ਾਰਾਂ ਹਜ਼ਾਰਾਂ ਕਿਲੋਆਂ ਦੇ ਸੀ, ਕਈ ਕਈ ਕੁਇੰਟਲਾਂ ਦੇ ਸੀਗੇ। ਤੇ ਜਿਹੜੇ ਉਹ ਬੰਬਰ ਸੀਗੇ ਉਹ ਥੱਲੇ ਧਰਤੀ ਤੇ ਡਿੱਗਣ ਤੇ ਵਿੱਚ ਵੜ ਕੇ ਧਰਤੀ ਦੇ ਸੁਰੰਗ ਵਾਂਗੂ ਫਿਰ ਉਹ ਤੋਂ ਬਾਅਦ ਅਟੈਕ ਕਰਦੇ ਨੇ। ਜਿਹੜੀਆਂ ਉਹਨੇ ਧਰਤੀ ਦੇ ਅੰਦਰ ਜਗ੍ਹਾ ਬਣਾਈਆਂ ਹੋਈਆਂ ਸੀ ਉਹ ਤਬਾਹ ਕਰਤੀਆਂ। ਇਹ USA ਦਾ ਕਹਿਣਾ ਗਾ। ਪਰ ਇਰਾਨ ਦਾ ਕਹਿਣਾ ਇਹ ਆ, ਇਰਾਨ ਨੇ ਪੁਸ਼ਟੀ ਕਰਤੀ, ਉਹ ਕਹਿੰਦੇ ਵੀ ਸਾਡੇ ਤਿੰਨ ਟਿਕਾਣਿਆਂ ਦੇ ਉੱਤੇ ਹਮਲਾ ਹੋਇਆ, ਜਿਹੜਾ ਵੀ ਉੱਥੇ ਯੂਰੇਨੀਅਮ ਸੀਗਾ ਵੀ ਕਹਿ ਲਓ ਇੱਕ ਖਾਤਾ ਉਹ ਕਹਿ ਲਓ ਵੀ ਜਿਹੜਾ ਪ੍ਰੋਡਕਟ ਬਣਾ ਰਹੇ ਸੀਗੇ ਯੂਰੇਨੀਅਮ, ਉਹਨੂੰ ਅਸੀਂ ਪਹਿਲਾਂ ਹੀ ਬਾਹਰ ਕੱਢ ਲਿਆ ਸੀਗਾ ਤੇ ਉੱਥੇ ਜਿਹੜੇ ਬੰਦੇ ਨੇ ਉਹ ਵੀ ਕੱਢ ਲਏ ਸੀ। ਜਿਹੜੀ ਉਹ ਸਾਈਟ ਆ ਉੱਥੇ ਸਾਡਾ ਕੋਈ ਨੁਕਸਾਨ ਨਹੀਂ ਹੋਇਆ ਖਾਸ, ਤੇ ਉਹ ਕਹਿੰਦੇ ਵੀ ਐਡਾ ਵੀ ਕੋਈ ਖਾਸ ਨੁਕਸਾਨ ਨਹੀਂ ਹੋਇਆ। ਹੁਣ ਜਦੋਂ ਤਿੰਨ ਜਗ੍ਹਾ ਤੇ ਹਮਲੇ ਕੀਤੇ ਗਏ ਨੇ, ਇਹਦੇ ਸੰਬੰਧ ਵਿੱਚ ਕਹਿੰਦੇ ਰੂਸ ਖੁੱਲ੍ਹ ਕੇ ਇਰਾਨ ਦੇ ਨਾਲ ਆਇਆ। ਇਰਾਨ ਕਹਿੰਦਾ ਰੂਸ ਕਹਿ ਰਿਹਾ ਕਿ ਰੂਸ ਦੇ ਕਈ ਮੰਤਰੀ ਕਹਿ ਰਹੇ ਨੇ ਅਸੀਂ ਇਰਾਨ ਨੂੰ ਸਪੋਰਟ ਕਰਾਂਗੇ ਕਿ ਇਹ ਪਰਮਾਣੂ ਆਪਦਾ ਬੰਬ ਬਣਾ ਸਕੇ। ਤੇ ਕਈ ਨਿਊਜ਼ਾਂ ਦਾ ਇਹ ਕਹਿਣਾ, ਸਾਡੇ ਵੱਲੋਂ ਪੂਰੀ ਪੁਸ਼ਟੀ ਨਹੀਂ ਕੀਤੀ ਗਈ, ਪਰ ਨਿਊਜ਼ਾਂ ਦੇ ਉੱਤੇ ਖਬਰ ਚੱਲ ਰਹੀ ਆ ਕਿ ਇਰਾਨ ਇਹ ਉਹਨੂੰ ਸਾਥ ਦੇ ਰਿਹਾ, ਜਿਹੜਾ ਸੌਰੀ ਰੂਸ ਸਾਥ ਦੇ ਰਿਹਾ। ਇਰਾਨ ਦਾ ਜਿਹੜਾ ਹੁਣ ਮੰਤਰੀ ਸੀਗਾ ਇਸ ਟਾਈਮ ਵਿਦੇਸ਼ ਮੰਤਰੀ, ਉਹ ਕਹਿੰਦੇ ਵੀ ਰੂਸ ਜਾ ਰਿਹਾ, ਉਹ ਕਹਿੰਦਾ ਵੀ ਪੁਤਿਨ, ਜੋ ਉੱਥੋਂ ਦੇ ਪ੍ਰਧਾਨ ਮੰਤਰੀ ਪੁਤਿਨ ਨੇ, ਤੇ ਉਹਦੇ ਨਾਲ ਗੱਲਬਾਤ ਖਾਸ ਕਰਨ। ਹੁਣ ਅੱਗੇ ਨਿਕਲ ਕੇ ਦੇਖੋ ਕੀ ਆਉਂਦਾ, ਕਿਉਂਕਿ ਜਿਹੜਾ ਇਰਾਨ ਆਗਾ ਉਹਨੇ ਰੂਸ ਦੀ ਬਹੁਤ ਮਦਦ ਕੀਤੀ ਸੀ, ਡਰੋਨ ਭੇਜੇ ਸੀਗੇ। ਤੇ ਕਿਉਂ ਹੁਣ ਜਦੋਂ ਇਰਾਨ ਨੇ ਰੂਸ ਦੀ ਮਦਦ ਕੀਤੀ ਆ ਤਾਂ ਸਿੱਧੀ ਜਿਹੀ ਗੱਲ ਆ ਬਾਈ ਜੀ, ਤੇ ਰੂਸ ਨੇ ਵੀ ਇਰਾਨ ਦੀ ਮਦਦ ਕਰਨੀ ਆ ਆਉਣ ਵਾਲੇ ਸਮੇਂ ਦੇ ਵਿੱਚ। ਹੁਣ ਇਹਦਾ ਦੇਖੋ, ਕਿਉਂਕਿ ਕਹਿ ਰਹੇ ਸੀਗੇ ਕਿ US ਦਾ ਜੋ ਪ੍ਰਧਾਨ ਮੰਤਰੀ ਬਣਿਆ, ਇੱਕ ਮਿਸਾਲ ਦੇ ਰਿਹਾ ਸੀਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਕਿਤੇ ਜੰਗ ਨਹੀਂ ਹੋਣ ਦੇਊਂਗਾ, ਇੱਕ ਵਧੀਆ ਬੈਲੈਂਸ ਬਣਾ ਕੇ ਰੱਖੂੰਗਾ, ਜੰਗਾਂ ਨੂੰ ਰੋਕੂੰਗਾ। ਪਰ ਵੀਰੋ ਅੱਜ ਉਲਟ ਹੋ ਰਿਹਾ, ਉਹ ਖੁਦ ਹੀ ਇੱਕ ਸਭ ਤੋਂ ਕਹਿ ਲਓ ਵੀ ਜੰਗਾਂ ਦਾ ਆਪ ਮੁਹਾਰਾ ਬਣ ਰਿਹਾ। ਜਗ੍ਹਾ ਜਗ੍ਹਾ ਹੁਣ ਕਿਤੇ ਤਾਂ ਜੰਗ ਰੋਕਣ ਦੀ ਗੱਲ ਸੀਗੀ ਕਿ ਯੂਕਰੇਨ ਦੀ ਜੰਗ ਰੁਕਾਊਂਗਾ, ਉਸ ਤੋਂ ਬਾਅਦ ਗਜ਼ਾ ਦੀ ਵੀ ਸਟਾਰਟ ਹੋ ਗਈ ਤੇ ਗਜ਼ਾ ਤੋਂ ਬਾਅਦ ਇਰਾਨ ਤੇ ਇਜ਼ਰਾਈਲ ਦੀ ਵੀ ਸਟਾਰਟ ਹੋ ਗਈ, ਤੇ ਹੁਣ ਇਹਦੇ ਵਿੱਚ USA ਵੀ ਆ ਗਿਆ। ਇਹ ਇੱਦਾਂ ਤਾਂ ਹੈ ਨਹੀਂ ਵੀ ਕਿ ਜੰਗ ਹੁਣ ਉਰੀ ਰੁਕ ਜੂ, ਇਹਨੇ ਅੱਗੇ ਵੀ ਹੋਰ ਬਹੁਤ ਸਟੈਪ ਲੈਣੇ ਆ। ਹੁਣ ਇਰਾਨ ਦਾ ਮੁੱਖ ਪਾਰਲੀਮੈਂਟ ਦੇ ਉਹਦਾ ਕਹਿ ਰਹੇ ਨੇ ਕਿ ਅੱਜ ਹੀ ਉਹਨਾਂ ਦਾ ਬਿੱਲ ਪਾਸ ਹੋ ਗਿਆ, ਜਿਹੜਾ ਸਮੁੰਦਰ ਦੇ ਵਿੱਚ ਰਸਤਾ ਆਉਂਦਾ ਇੱਧਰ ਸਾਰੇ ਖਾੜੀ ਦੇਸ਼ਾਂ ਨੂੰ ਤੇਲ ਪਹੁੰਚਾਉਣ ਦਾ, ਆਵਾਜਾਈ ਦਾ ਸਾਧਨ ਦਾ, ਟੋਟਲੀ ਸਮਾਨ ਦਾ, ਉਹ ਇੱਕੋ ਹੀ ਰਸਤਾ ਹੈਗਾ, ਨਹੀਂ ਤਾਂ ਬਹੁਤ ਉੱਤੇ ਕਹਿੰਦੇ ਘੁੰਮ ਕੇ ਆਉਣਾ ਪੈਂਦਾ, ਬਹੁਤ ਮਹਿੰਗਾ ਹੋ ਜੂ ਸਮਾਨ। ਉਹ ਸਿਰਫ ਹੁਣ ਉਹਨਾਂ ਦਾ ਜਿਹੜਾ ਸੁਪਰੀਮ ਲੀਡਰ ਹੈਗਾ ਅਲੀ, ਸਿਰਫ ਉਹਦੇ ਦਸਤਖਤ ਰਹਿ ਗਏ। ਜਦੋਂ ਉਹਨੇ ਆ ਰਾਤ ਕਰੀ ਦੇਣੇ ਆ ਦਸਤਖਤ ਬਈ ਅਗਲੇ ਦੇਸ਼ 'ਤੇ ਹਮਲਾ ਕੀਤਾ, ਤਾਂ ਉਹ ਪੂਰਾ ਹੀ ਕਹਿੰਦੇ ਨੇਗੇ ਜਿਹੜਾ ਸਮੁੰਦਰ ਦਾ ਰਸਤਾ ਬੇੜੇ ਟੱਪਦੇ ਨੇਗੇ ਉਹਨੂੰ ਬੰਦ ਕਰ ਦੂ। ਉਦੋਂ ਬੰਦ ਹੋਣ ਤੋਂ ਬਾਅਦ ਕਹਿੰਦੇ ਨੇ ਦੇਸ਼ ਦੀ ਮਹਿੰਗਾਈ ਆਸਮਾਨ ਛੂਹ ਲੂਗੀ ਤੇ ਕਈ ਦੇਸ਼ਾਂ ਦਾ ਇਹ ਹਾਲਾਤ ਹੋ ਜੂਗੀ ਕਿ ਲੱਕ ਤੋੜ ਦੂ ਮਹਿੰਗਾਈ ਬਈ। ਤੇ ਇਹਦਾ ਹੁਣ ਉਹ ਲੱਗਦਾ ਮੈਨੂੰ ਜਿਹੜੇ ਜਲਦ ਤੋਂ ਜਲਦ ਫੈਸਲੇ ਲਏ ਜਾ ਰਹੇ ਨੇ, ਹਮਲੇ ਕੀਤੇ, ਤੇ ਉਦੋਂ ਤੈਅ ਆ ਕਿ ਜਿਹੜਾ ਉਹ ਇੱਕ ਰਾਹ ਆ ਰਿਹਾ ਗਾ ਸਮੁੰਦਰ ਦੇ ਵਿੱਚ ਦੀ ਜਹਾਜ਼ਾਂ ਦਾ, ਬੇੜਿਆਂ ਦਾ, ਉਹ ਜਲਦੀ ਬੰਦ ਕੀਤਾ ਜਾਊਗਾ। ਉਹਦੇ ਨਾਲ ਤੁਸੀਂ ਦੇਖੋਗੇ ਜਦੋਂ ਉਹ ਬੰਦ ਹੋਊਗਾ ਸ਼ੇਅਰ ਮਾਰਕੀਟਾਂ ਵੀ ਡਿੱਗਣਗੀਆਂ ਤੇ ਮਹਿੰਗਾਈ ਉਸੇ ਟਾਈਮ ਅਪ ਹੋ ਜੂ ਬਈ। ਆਮ ਲੋਕਾਂ 'ਤੇ ਬਹੁਤ ਅਸਰ ਪੈਣਾ, ਕਿਉਂਕਿ ਹੁਣ ਦਿਨੋਂ ਦਿਨ ਮਹਿੰਗਾਈ ਵੱਧਦੀ ਤੁਰੀ ਜਾਂਦੀ ਆ ਤੇ ਉੱਤੋਂ ਬਈ ਲੜਾਈ ਵੀ ਵੱਧਦੀ ਤੁਰੀ ਜਾਂਦੀ ਆ। ਇਹਨਾਂ ਦਾ ਦੇਸ਼ਾਂ ਦੇ ਉੱਤੇ ਬਹੁਤ ਬੁਰਾ ਅਸਰ ਪੈਣਾ। ਇਹ ਨਹੀਂ ਕਿ ਇਕੱਲੇ ਏਸ਼ੀਅਨ ਕੰਟਰੀਆਂ ਦੇ ਉੱਤੇ, ਇਹਦਾ ਅਸਰ ਉਰਲੀ ਸਾਈਡ ਵੀ ਪੈਣਾ, ਕਹਿ ਲਓ ਵੱਡੇ ਵੱਡੇ ਦੇਸ਼ਾਂ 'ਤੇ।
ਤੇ ਵੈਸੇ ਹੁਣ ਅੱਗੇ ਦਿਨੋਂ ਦਿਨ ਇਹ ਭਖਦੀ ਜਾਂਦੀ। ਉਹ ਕਹਿੰਦੇ ਅਸੀਂ ਪਿੱਛੇ ਨਹੀਂ ਹਟਣਾ, ਅਸੀਂ ਨਿਊਕਲੀਅਰ ਬਣਾ ਕੇ ਛੱਡਾਂਗੇ, ਕਿਉਂਕਿ ਉਹ ਬਹੁਤ ਕਰੀਬ ਨੇ। ਕਹਿੰਦੇ ਨੇ ਇਹਦੇ ਵਾਸਤੇ ਸਿਰਫ 90% ਯੂਰੇਨੀਅਮ ਚਾਹੀਦਾ ਗਾ, ਜੋ ਉਹਨਾਂ ਨੇ 83% ਆਲਰੇਡੀ ਬਣਾ ਰੱਖਿਆ, ਸਿਰਫ 7% ਦੀ ਕਮੀ ਆ। ਤੇ ਹੁਣ ਜਦੋਂ ਰੂਸ ਖੁੱਲ੍ਹ ਕੇ ਉਹਦੇ ਨਾਲ ਖੜਿਆ ਗਾ, ਤੇ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਚੀਨ ਵੀ ਜੇ ਉਹਦੇ ਨਾਲ ਖੜਦਾ ਤਾਂ ਉਹ ਜਲਦੀ ਆਪਦੇ ਜੋ ਨਿਊਕਲੀਅਰ ਕਹਿ ਲਓ ਪਰਮਾਣੂ ਊਰਜਾ ਦੇ ਵਿੱਚ ਛੇਤੀ ਸਫਲਤਾ ਪਾਉਣਗੇ ਬਾਈ। ਤੇ ਬਾਕੀ ਬਾਈ ਜੀ ਅਗਲੀ ਵੀਡੀਓ 'ਚ ਫੇਰ ਮਿਲਦੇ ਆ, ਦੇਖਦੇ ਆ ਕਿ ਇਹ ਜੰਗ ਰੁਕਦਾ ਜਾਂ ਨਹੀਂ, ਪਰ ਰੁਕਣ ਦੇ ਕੋਈ ਆਸਾਰ ਨਹੀਂ ਲੱਗ ਰਹੇ। ਤੇ ਵੀਡੀਓ ਦੇਖਣ ਲਈ ਬਹੁਤ ਧੰਨਵਾਦ ਬਾਈ ਜੀ। ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ।